ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਜਾਨਵਰ ਵਿਖਾਉਣੇ ਆ। ਇੱਕ ਲਾਲ ਰੰਗ ਦੀ ਵਹਿੜ ਆ ਜਿਹੜੀ ਸਕਰੀਨ ਤੇ ਤੁਸੀਂ ਵੇਖ ਰਹੇ ਆ, ਸੋਹਣੀ ਚੰਗੇ ਦੁੱਧ ਵਾਲੀ। ਇੱਕ ਆ ਜਰਸੀ ਨਵਾਂ ਹਣ ਬੱਚੀ ਦਾ ਹੈਗੀ ਬਦਾਮੀ ਰੰਗ ਦੀ, ਪਰ ਹੁਣੇ ਬਾਈ ਨਵਾ ਕੇ ਹੀ ਹਟਿਆ ਤਾਂ ਗਿੱਲੀ ਜੀ ਆ, ਹਜੇ ਬਾਈ ਦੱਸਦਾ ਦੰਦਾਂ 'ਚ ਹੀ ਆ। ਇੱਕ ਪਰੇ ਖੜੀ ਆ, ਇੱਕ ਆ ਤੋਕੜ ਆ, ਇੱਕ ਆ ਤੋਕੜ ਆ। ਛੋਟਾ ਜਿਹਾ ਭਾ ਹੋਊ ਤੋਕੜ ਦਾ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਜੀ।
ਜੈਲ ਸਿੰਘ ਨਾਂ ਜੀ ਮੇਰਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਫੋਨ ਨੰਬਰ
ਫੋਨ ਨੰਬਰ ਤੂੰ ਦੱਸਣਾ ਬਾਈ, ਮੈਨੂੰ ਫੋਨ ਨੰਬਰ ਦਾ ਨਹੀਂ ਇੰਨਾ ਪਤਾ ਲੱਗਦਾ।
ਆਪ ਦਾ ਨੰਬਰ ਵੀ ਨਹੀਂ ਪਤਾ?
ਹਾਂ, ਨਹੀਂ ਪਤਾ ਮੈਨੂੰ, ਅਨਪੜ੍ਹ ਹੈ।
ਸਹੀ ਆ।
ਹਾਂਜੀ ਹਾਂਜੀ, ਇੱਧਰੋਂ ਜੀ।
ਇਧਰੋਂ ਲੱਗੀ ਕਿੰਨਵਾਂ ਸੂਆ?
ਇਹ ਦੂਜਾ ਸੂਆ ਵਹਿੜਾ ਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਦਿਨ ਲੈ ਜੂ ਜੀ ਅੱਠ ਆ ਜੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂ ਬਾਈ ਵੀਹ ਕਿੱਲੋ। ਅੱਗੇ ਮੈਂ ਇਹਦੇ ਨਾਲ ਦੀ ਵਹਿੜ ਵੇਚੀ ਹੈ ਘਰੇ ਸਵਾ ਕੇ ਇੱਥੇ ਫੇਰ ਦਿੱਤਾ, ਪੂਰਾ ਤੀਹ ਕਿੱਲੋ ਦੁੱਧ ਤੇ ਵੇਚੀ ਹੈ।
ਹੂੰ ਹੂੰ ਤੀਹ ਕਿਲੋ?
ਹਾਂ, ਤੀਹ ਕਿੱਲੋ ਉਹਦੀ ਧੀ ਆ ਇਹ, ਪਿੰਡੋਂ ਹੀ ਵਹਿੜ ਲਈ ਸੀ।
ਠੀਕ ਹੈ। ਦਿਨ ਕਿੰਨੇ ਪਏ ਆ?
ਦਿਨ ਅੱਠ ਪਏ ਆ ਜੀ ਹਜੇ ਦੇ।
ਜੈ ਜਮਲ ਹੂੰ ਜੈ ਜੈ ਸੱਤਰ ਦੀ ਕੱਢ ਬਾਹਰ ਨੂੰ।
ਜਾਇਜ਼ ਜਾਇਜ਼ ਮੁੱਲ ਸੱਤਰ ਹਜ਼ਾਰ ਦੀ ਦੇ ਦਾਂਗੇ। ਹਾਂਜੀ।
ਦੂਜੇ ਸੂਏ ਬਾਈ ਕਹਿੰਦਾ ਸੂੰਦੀ ਆ, ਲਾਲ ਰੰਗ ਦੀ ਵੈੜ, ਹਵਾਨਾ ਸੋਹਣਾ ਵੱਡਾ, ਸੱਤ ਅੱਠ ਦਿਨ ਹਜੇ ਲੈ ਜੂ ਬਾਈ ਕਹਿੰਦਾ। ਦੁੱਧ ਬਾਈ ਦਾ ਬਹੁਤ ਦੱਸਦਾ, ਬਾਕੀ ਜਿਹਦੇ ਪਸੰਦ ਆਊ ਬਾਈ ਦੇ ਘਰੇ ਆ ਜਾਓ, ਆਪਦੀ ਇੱਥੇ ਤਸੱਲੀ ਕਰਕੇ ਲੈ ਜਾਓ। ਸੱਤ ਅੱਠ ਦਿਨ ਹਜੇ ਡੇਟ ਮੁਤਾਬਕ ਕੱਚੀ ਆ। ਮੁੱਲ ਇਹਦਾ ਸੱਤਰ ਹਜ਼ਾਰ, ਸੱਤਰ ਹਜ਼ਾਰ ਚੋਂ ਬਾਈ ਕਹਿੰਦਾ ਮਾਨਤਾਨ ਕਰ ਦੂੰ। ਲਾਲ ਰੰਗ ਦੀ ਵੈੜ, ਥਣ ਭਾਂਡੇ ਦੀ ਸਾਫ ਸੁਥਰੀ ਆ, ਸੋਹਣਾ ਵੱਡਾ ਹਵਾਨਾ। ਹਰੇਕ ਵੀਡੀਓ 'ਚ ਕਹੀਦਾ ਮੇਰਾ ਕੰਮ ਆ ਵੀਡੀਓ ਬਣਾਉਣਾ, ਜਾਨਵਰ ਤੁਸੀਂ ਲੈਣਾ, ਤੁਸੀਂ ਪੈਸੇ ਲਾਉਣੇ ਆ, ਤਸੱਲੀ ਤੁਸੀਂ ਕਰਨੀ ਆ। ਮੈਂ ਤਾਂ ਜਾਨਵਰ ਵਿਖਾ ਦੇਣਾ। ਆਦੀ ਚੁਆਈ ਵਾਲੇ ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਦੇਣਾ ਪੰਜ ਸੱਤ ਆਰਾਮ ਨਾਲ ਲੈ ਜਾਣੇ ਆ, ਪੰਜ ਸੱਤ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਜਿਹੜੀ ਵਲ ਢਲ ਤੁਸੀਂ ਵੇਖ ਰਹੇ ਆ ਸਾਰੀ ਕੱਢ ਕੇ ਹਵਾਨਾ ਟਾਈਟ ਕਰਕੇ ਸੂ ਕਰਮ ਵਾਲੀ, ਚੰਗਾ ਦੁੱਧ ਦੱਸਦਾ ਬਾਈ, ਦੱਸਦਾ ਕਿ ਪਿਆਜੂ ਵੀਹ ਕਿਲੋ ਦੁੱਧ ਬਾਈ ਦੱਸਦਾ। ਸੱਤਰ ਹਜ਼ਾਰ ਮੁੱਲ, ਮਾਨ ਤਾਨ ਹੋ ਜੂ। ਦੋ ਨੰਬਰ ਬਾਈ
ਦੋ ਨੰਬਰ ਪਹਿਲੇ ਸੂਏ ਜੀ ਪਲੂਣ ਵੱਛੀ।
ਪਹਿਲਣ।
ਹਾਂ, ਦੋ ਦੰਦ ਹੈ। ਜੇ ਕਹੋਗੇ ਤਾਂ ਵੀਡੀਓ 'ਚ ਪੱਟ ਕੇ ਵੀ ਵਿਖਾ ਦਿੰਦੇ ਆਪਾਂ।
ਕਿੰਨੇ ਨਹੀਂ ਨਹੀਂ ਕੋਈ ਚੱਕਰ ਨਹੀਂ। ਕਿੰਨੇ ਕੁ ਦਿਨ ਲੈ ਜੂ?
ਇਹਦੇ ਦਿਨ ਵੀ ਹਜੇ ਦਸ ਪਏ ਆ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂ ਜੀ ਪੰਦਰਾਂ ਸੋਲਾਂ ਕਿਲੋ ਇਹ।
ਜਾਇਜ਼ ਮੁੱਲ।
ਹਾਂ, ਜਾਇਜ਼ ਮੁੱਲ ਹੈ ਜੀ ਇਹਦਾ ਸੱਠ ਹਜ਼ਾਰ ਰੁਪਈਆ।
ਕੱਢ ਬਾਹਰ ਨੂੰ। ਸੱਠ ਹਜ਼ਾਰ ਦੋ ਨੰਬਰ ਦਾ ਮੁੱਲ, ਸੱਠ ਹਜ਼ਾਰ ਮੁੱਲ, ਮਾਨਤਾਨ ਹੋ ਜੂ। ਦਿਨ ਬਾਈ ਦੱਸਦਾ ਦਸ ਲੈ ਜੂ, ਇੱਕ ਨੰਬਰ ਹਫਤਾ ਲੈ ਜੂ, ਦੋ ਨੰਬਰ ਦਸ ਦਿਨ ਲੈ ਜੂ। ਸੱਠ ਹਜ਼ਾਰ ਮੁੱਲ ਵਿੱਚੋਂ ਮਾਨਤਾਨ ਹੋ ਜੂ। ਸੋਹਣੀ ਜਰਸੀ ਬਰੀਡ ਦੀ ਬਦਾਮੀ ਰੰਗ ਦੀ ਵਹਿੜ ਆ, ਥੋੜੀ ਜਿਹੀ ਕਾਲੋਂ ਜੀ ਮਾਰਦੀ ਆ ਕਿਉਂਕਿ ਹਜੇ ਗਿੱਲੀ ਆ।
ਜਦੋਂ ਵੀਡੀਓ ਅਪਲੋਡ ਹੋਣੀ ਆ, ਤੁਸੀਂ ਵੀਡੀਓ ਕਾਲ ਤੇ ਆਪਦਾ ਕੱਲਾ ਕੱਲਾ ਜਾਨਵਰ ਵੇਖ ਸਕਦੇ ਆ। ਵੀਡੀਓ ਜੇ ਮੰਗਵਾਉਣੀ ਹੋਵੇ ਤਾਂ ਕੋਈ ਮੰਗਵਾ ਵੀ ਸਕਦਾ। ਇਹ ਮੈਂ ਦੱਸ ਤਾਂ ਦਿੱਤਾ ਤੁਹਾਨੂੰ ਕਿਉਂਕਿ ਥੋੜੀ ਜਿਹੀ ਕਾਲੋਂ ਜੀ ਭਾ ਮਾਰਦੀ, ਉਹ ਗਿੱਲੀ ਕਰਕੇ ਤਾਂ ਨਹੀਂ, ਉਹ ਬਦਾਮੀ ਰੰਗ ਦੀ ਵੱਛੀ ਆ ਇਹ। ਬਾਕੀ ਤੁਹਾਨੂੰ ਜਾਨਵਰ ਦਿਸਦਾ ਹੀ ਹੈ ਗਿੱਲਾ ਪਿਆ, ਕਿਉਂਕਿ ਆ ਥੱਲੇ ਵੀ ਟੌਂਕੇ ਜਿਹੇ ਡਿੱਗੇ ਆ, ਕਿਉਂਕਿ ਗਿੱਲੀ ਕਰਕੇ ਨਵਾਈ ਆ ਹੁਣੇ। ਹਵਾਨਾ ਸੋਹਣਾ, ਫਿਟਿੰਗ ਵਾਲਾ, ਸੀਲ ਫੁੱਲ ਆ, ਭਾਵੇਂ ਜਵਾਕ ਚੋਈ ਜਾਣ। ਪੰਦਰਾਂ ਸੋਲਾਂ ਪੰਦਰਾਂ ਸੋਲਾਂ ਬਾਈ ਦੱਸਦਾ ਇੱਥੇ ਦੁੱਧ ਪਿਆ ਜੂ। ਬਾਕੀ ਦੁੱਧ ਅੱਗੇ ਸੇਵਾ ਦਾ ਹੁੰਦਾ, ਜੇ ਕੋਈ ਦੋ ਕਿਲੋ ਭੈਣ ਭਰਾ ਦਾਣਾ ਦਾ ਪਾ ਵੱਧ ਪਾ ਲੂ ਤੇ ਜਾਨਵਰ ਦੁੱਧ ਵੱਧ ਪੈ ਜੂ। ਬਾਕੀ ਜਰਸੀ ਸੋਹਣੀ ਆ, ਦੋਂਦੀ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਕੱਦ ਕਾਠ ਪੂਰਾ, ਵਜਨ ਚੰਗਾ, ਸੋਹਣੀ ਵੱਛੀ ਜਰਸੀ ਬਰੀਡ ਦੀ, ਕੋਈ ਨਿੱਕੀ ਮਰੀ ਹੰਬੀ ਗੋਡੇ ਕੇ ਜਿੱਡੀ ਜਰਸੀ ਨਹੀਂ, ਸੋਹਣੀ ਕੱਦ ਵਾਲੀ ਜਰਸੀ ਆ। ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਊਗਾ। ਸੱਠ ਹਜ਼ਾਰ ਜਾਇਜ਼ ਜਿਹਾ ਮੁੱਲ ਹੈ। ਤਿੰਨ ਨੰਬਰ।
ਇਹ ਤਿੰਨ ਨੰਬਰ ਜੀ, ਤਿੰਨਾਂ ਮਹੀਨੇ ਦੀ ਗੱਭਣ ਹੈ, ਚੈੱਕ ਪਾਸ ਆ ਜੀ, ਦੁੱਧ ਹੈ ਨਹੀਂ ਇਹਦੇ ਥੱਲੇ।
ਠੀਕ ਆ। ਕਿੰਨੇ ਦੀ?
ਪੰਦਰਾਂ ਹਜ਼ਾਰ ਦੀ ਦੇ ਦਿਆਂਗੇ ਜੀ ਆਪਾਂ।
ਠੀਕ ਆ, ਰਹਿਣ ਦੇ ਕੱਢਣ ਨੂੰ ਇਦਾਂ ਹੀ ਵਿਖਾ ਦਿੰਦੇ। ਤਿੰਨਾਂ ਮਹੀਨਿਆਂ ਦੀ ਇਹ ਗੱਭਣ ਆ, ਦੁੱਧ ਹੈ ਨਹੀਂ, ਪੰਦਰਾਂ ਹਜ਼ਾਰ ਦੀ ਦੇ ਦੇਣੀ। ਤੋਰ ਕੇ ਤੁਹਾਨੂੰ ਤਾਂ ਕਿਹਾ ਕਿਉਂਕਿ ਇਹਦਾ ਕਿਹੜਾ ਲੇਵਾ ਵਿਖਾਉਣਾ, ਜੋ ਦੁੱਧ ਹੀ ਹੈ ਨਹੀਂ ਇਹਦੇ ਥੱਲੇ। ਉਦਾਂ ਐ ਹਿਲਾ ਕੇ ਜੇ ਵਿਖਾ ਦੇਣੇ, ਲੰਗ ਲੁੰਗ ਨਹੀਂ ਮਾਰਦੀ। ਤੋਰਨ ਦੇ ਦੋ ਹੀ ਕਾਰਨ ਹੁੰਦੇ, ਇੱਕ ਤਾਂ ਜਾਨਵਰ ਦਾ ਲੇਵਾ ਲੂਵਾ ਅਗਲੇ ਨੂੰ ਦਿਖ ਜਾਂਦਾ, ਜੱਜਮੈਂਟ ਆ ਜਾਂਦੀ ਆ, ਇੱਕ ਉਹਦਾ ਲੰਗ ਲੁੰਗ ਦਾ ਪਤਾ ਲੱਗ ਜਾਂਦਾ। ਲੰਗ ਲੁੰਗ ਭੋਰਾ ਨਹੀਂ ਮਾਰਦੀ, ਗੱਭਣ ਆ, ਜਿੰਨੇ ਚਿਰ ਬਾਈ ਨੇ ਦੱਸਿਆ ਚੈੱਕ ਪਾਸ ਆ, ਡਾਕਟਰ ਲਿਆ ਕੇ ਚੈੱਕ ਕਰਾ ਕੇ ਲੈ ਜੇ। ਨਿੱਕਾ ਜਿਹਾ ਮੁੱਲ ਪੰਦਰਾਂ ਹਜ਼ਾਰ, ਵਿੱਚੋਂ ਕੋਈ ਮਾਨ ਤਾਨ ਹੋ ਜੂ। ਇਹ ਤੇ ਆ ਜਾ ਬਾਈ, ਕਿੰਨਾ ਦੁੱਧ ਇਹਦੇ ਥੱਲੇ?
ਇਹਦੇ ਸੱਤ ਕਿਲੋ ਦੁੱਧ ਆ ਜੀ ਇਹਦੇ ਥੱਲੇ।
ਸੱਤ ਕਿਲੋ ਦੁੱਧ ਆ।
ਹਾਂਜੀ,
ਕਿੰਨੇ ਦੀ?
ਇਹ ਵੀਹ ਹਜ਼ਾਰ ਦੀ ਦੇ ਦਿਆਂਗੇ।
ਵੀਹ ਹਜ਼ਾਰ ਦੀ।
ਹਾਂਜੀ,
ਠੀਕ ਆ, ਸੱਤ ਕਿਲੋ ਬਾਈ ਕਹਿੰਦਾ ਦੁੱਧ ਆ ਇਹਦੇ ਥੱਲੇ। ਵੀਡੀਓ ਬਣਾ ਰਹੇ ਆ ਸੁਬਾਹ ਦਸ ਕੁ ਵਜੇ ਆ, ਤੁਸੀਂ ਵੇਖ ਸਕਦੇ ਆ ਸੂਰਜ ਨਿਕਲਿਆ ਵਾ। ਬਾਕੀ ਮੈਂ ਸਮਾਂ ਵੀ ਵਿਖਾ ਦਾਂ, ਦਸ ਵੱਜ ਕੇ ਉੱਨੀ ਮਿੰਟ ਹੋ ਗਏ। ਇਹਦਾ ਮੁੱਲ ਕਿੰਨਾ?
ਪੱਚੀ ਹਜ਼ਾਰ ਜੀ, ਪੱਚੀ ਹਜ਼ਾਰ, ਪੱਚੀ
ਕਿੰਨਾ? ਪੱਚੀ ਹਜ਼ਾਰ। ਪਹਿਲਾਂ ਵੀਹ ਕਹਦਾ ਸੀ, ਭੁਲੇਖਾ ਲੱਗ ਗਈ, ਭੁਲੇਖਾ ਲੱਗ ਗਈ।
ਨਹੀਂ ਨਹੀਂ ਜੀ, ਪੱਚੀ ਹਜ਼ਾਰ। ਹਾਂਜੀ।
ਪੱਚੀ ਹਜ਼ਾਰ ਮੁੱਲ, ਸੱਤ ਕਿਲੋ ਦੁੱਧ। ਦੋਸਤੋ ਇੱਕ ਤਾਂ ਬੰਦਾ ਬਾਈ ਇਹ ਅਨਪੜ੍ਹ ਆ, ਇਹਨੂੰ ਆਪਦਾ ਫੋਨ ਨੰਬਰ ਵੀ ਨਹੀਂ ਪਤਾ, ਉਹ ਵੀ ਹੁਣ ਮੈਨੂੰ ਬਾਅਦ ਚ ਬਾਈ ਦੱਸੂਗਾ, ਫਿਰ ਮੈਂ ਸਕਰੀਨ ਤੇ ਚਲਾ ਦੂੰਗਾ। ਥਣ ਸੋਹਣਿਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਅੱਜ ਦੀ ਵੀਡੀਓ ਦੇ ਵਿੱਚ ਚਾਰ ਜਾਨਵਰ, ਇੱਕ ਲਾਲ ਰੰਗ ਦੀ ਸਾਹੀਵਾਲ ਨਸਲ ਦੀ ਵੈੜ, ਚੰਗੇ ਦੁੱਧ ਦੀ ਉਮੀਦ ਕਰਦਾ ਬਾਈ, ਸੱਤਰ ਹਜ਼ਾਰ ਮੁੱਲ, ਮਾਨਤਾਨ ਹੋ ਜੂ, ਹਫਤੇ ਦੀ ਕੱਚੀ। ਦੋ ਨੰਬਰ ਜਰਸੀ ਬਰੀਡ ਦੀ, ਦੋ ਦੰਦ, ਬਦਾਮੀ ਰੰਗ ਦੀ ਪਹਿਲਣ ਵੱਛੀ, ਸੋਹਣੀ ਕੱਦ ਵਜਨ ਵਾਲੀ, ਫੁੱਲ ਜਾਤ ਵਾਲੀ, ਸੱਠ ਹਜ਼ਾਰ ਮੁੱਲ, ਮਾਨਤਾਨ ਹੋ ਜੂ। ਫੋਨ ਨੰਬਰ ਸਕਰੀਨ ਤੇ, ਜਾਇਜ਼ ਜੇ ਮੁੱਲ ਹੈ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।